ਬੀਤੇ ਕਈ ਦਿਨਾਂ ਤੋਂ ਗੁਰਦਾਸਪੁਰ ਜ਼ਿਲ੍ਹਾ ਜੰਮੂ ਹਿਮਾਚਲ ਦੇ ਕੁਝ ਹਿੱਸਿਆਂ ਵਿੱਚ ਹੋ ਰਹੀ ਲਗਾਤਾਰ ਬਾਰਿਸ਼ ਨੇ ਲੋਕਾਂ ਦੀ ਜ਼ਿੰਦਗੀ ਵਿੱਚ ਹੜਕੰਪ ਮਚਾ ਦਿੱਤਾ ਹੈ। ਇਸ ਬੇਰਹਿਮ ਮੌਸਮ ਕਾਰਨ ਰਾਵੀ ਬਿਆਸ ਦਰਿਆ ਦਾ ਪਾਣੀ ਪੱਧਰ ਬੇਹੱਦ ਵੱਧ ਗਿਆ ਹੈ, ਜਿਸ ਕਰਕੇ ਹੜ੍ਹਾਂ ਦੀ ਗੰਭੀਰ ਸਥਿਤੀ ਬਣ ਗਈ ਹੈ। ਗੁਰਦਾਸਪੁਰ ਜ਼ਿਲ੍ਹੇ ਦੇ ਕਈ ਪਿੰਡ ਇਸ ਹੜ੍ਹ ਦੀ ਲਪੇਟ ਵਿੱਚ ਆ ਕੇ ਵੱਡੇ ਪੱਧਰ ਤੇ ਪ੍ਰਭਾਵਿਤ ਹੋ ਰਹੇ ਹਨ। ਹੜ੍ਹ ਨੇ ਲੋਕਾਂ ਨੂੰ ਆਪਣੇ ਘਰ ਬਾਰ ਛੱਡਣ ਲਈ ਮਜਬੂਰ ਕਰ ਦਿੱਤਾ ਹੈ ਅਤੇ ਬਹੁਤ ਸਾਰੇ ਪਰਿਵਾਰ ਆਪਣਾ ਘਰ, ਖੇਤੀਬਾੜੀ ਅਤੇ ਪਸ਼ੂਆਂ ਦਾ ਚਾਰਾ ਪਿੱਛੇ ਛੱਡ ਕੇ ਸੁਰੱਖਿਅਤ ਥਾਵਾਂ ਵੱਲ ਰੁਖ ਕਰਨ ਲਈ ਮਜਬੂਰ ਹਨ। ਸੜਕਾਂ ਤੇ ਉੱਚੀਆਂ ਥਾਵਾਂ ਤੇ ਬੈਠ ਕੇ ਉਹ ਉਮੀਦ ਕਰ ਰਹੇ ਹਨ ਕਿ ਜਲਦੀ ਹੀ ਪਾਣੀ ਦਾ ਪੱਧਰ ਘੱਟ ਹੋਵੇ ਅਤੇ ਉਹ ਮੁੜ ਆਪਣੇ ਪੁਰਾਣੇ ਜੀਵਨ ਵੱਲ ਪਰਤ ਸਕਣ। ਇਸ ਦੌਰਾਨ ਸਰਕਾਰ ਵੱਲੋਂ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਰਾਹਤ ਅਤੇ ਬਚਾਅ ਕਾਰਜ ਤੇਜ਼ੀ ਨਾਲ ਕੀਤੇ ਜਾ ਰਹੇ ਹਨ। ਪ੍ਰਸ਼ਾਸਨ ਨੇ ਲੋਕਾਂ ਦੇ ਸਹਿਯੋਗ ਨਾਲ ਟੀਮਾਂ ਬਣਾ ਕੇ ਹੜ੍ਹ ਵਿੱਚ ਫਸੇ ਪਰਿਵਾਰਾਂ ਨੂੰ ਬਚਾਉਣਾ, ਉਹਨਾਂ ਲਈ ਖੁਰਾਕ, ਪੀਣ ਵਾਲਾ ਪਾਣੀ ਅਤੇ ਦਵਾਈਆਂ ਉਪਲਬਧ ਕਰਾਉਣ ਲਈ ਉਪਰਾਲੇ ਕੀਤੇ ਜਾ ਰਹੇ ਹਨ। ਇਸ ਦੌਰਾਨ ਪੰਜਾਬ ਦੇ ਕਈ ਪਿੰਡਾਂ ਤੋਂ ਯੋਧਾ ਅਤੇ ਨੌਜਵਾਨ ਸਭਾ ਵੱਲੋਂ ਸਮੱਗਰੀ ਇਕੱਠੀ ਕਰਕੇ ਇਹਨਾਂ ਪਿੰਡਾਂ ਤੱਕ ਪਹੁੰਚਦੀ ਕੀਤੀ ਜਾ ਰਹੀ ਹੈ। ਇਸੇ ਦੌਰਾਨ ਪਿੰਡ ਮਾੜੀ ਟਾਂਡਾ ਦੇ ਸਰਪੰਚ ਵੱਲੋਂ ਅਤੇ ਸੰਗਤ ਦੇ ਸਹਿਯੋਗ ਨਾਲ ਵੱਡਾ ਯੋਗਦਾਨ ਪਾਉਂਦਿਆਂ ਡੇਰਾ ਬਾਬਾ ਨਾਨਕ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਰਹਿ ਰਹੇ ਲੋਕਾਂ ਲਈ ਰਾਹਤ ਸਮੱਗਰੀ ਦਾ ਪ੍ਰਬੰਧ ਕੀਤਾ ਗਿਆ। ਇਸ ਵਿੱਚ ਪਸ਼ੂਆਂ ਲਈ ਚਾਰਾ, ਘਰੇਲੂ ਵਰਤੋਂ ਲਈ ਖਾਣ ਪੀਣ ਦੀਆਂ ਜ਼ਰੂਰੀ ਚੀਜ਼ਾਂ, ਸੁੱਕਾ ਰਾਸ਼ਨ ਅਤੇ ਹੋਰ ਜ਼ਰੂਰੀ ਸਮੱਗਰੀ ਆਦਿ ਸ਼ਾਮਲ ਸਨ। ਪਿੰਡ ਦੀ ਸੰਗਤ ਨੇ ਆਪਣੇ ਪੱਧਰ ਤੇ ਜੋ ਕੁਝ ਸੰਭਵ ਸੀ ਉਹ ਪ੍ਰਬੰਧ ਕਰਕੇ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਇਕੱਠਾ ਕੀਤਾ ਅਤੇ ਕਲਾਨੌਰ ਅਤੇ ਡੇਰਾ ਬਾਬਾ ਨਾਨਕ ਇਲਾਕੇ ਵਿੱਚ ਹੜ੍ਹ ਦੀ ਮਾਰ ਝੱਲ ਰਹੇ ਲੋਕਾਂ ਤੱਕ ਪਹੁੰਚਦਾ ਕੀਤਾ। ਗੁਰਦਾਸਪੁਰ ਜ਼ਿਲ੍ਹੇ ਦੇ ਕਈ ਹਿੱਸਿਆਂ ਵਿੱਚ ਅਜੇ ਵੀ ਪਾਣੀ ਖੜ੍ਹਾ ਹੈ, ਜਿਸ ਨਾਲ ਲੋਕਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਬਹੁਤ ਵੱਧ ਗਿਆ ਹੈ। ਬੱਚਿਆਂ ਅਤੇ ਬਜ਼ੁਰਗਾਂ ਲਈ ਇਹ ਹਾਲਾਤ ਖਾਸ ਤੌਰ ਤੇ ਕਠਿਨ ਸਾਬਤ ਹੋ ਰਹੇ ਹਨ ਅਤੇ ਬਿਮਾਰੀਆਂ ਦੇ ਫੈਲਣ ਦਾ ਵੀ ਖਤਰਾ ਮੰਡਰਾ ਰਿਹਾ ਹੈ। ਆਓ ਦੇਖਦੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਲਵਪ੍ਰੀਤ ਸਿੰਘ ਦੀ ਐਲ ਐਮ ਆਈ ਟੀਵੀ ਪੰਜਾਬ ਤੋਂ ਖਾਸ ਰਿਪੋਰਟ।
ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਲੋਕਾਂ ਦੇ ਘਰ ਜੋ ਹੈ ਬਿਲਕੁਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਤੇ ਸੰਗਤ ਵੱਲੋਂ ਜੋ ਹੈ ਪਿੰਡਾਂ ਦੇ ਵੱਲੋਂ ਜੋ ਉਪਰਾਲੇ ਕਰਕੇ ਤੇ ਟਰਾਲੀਆਂ ਦੇ ਨਾਲ ਰਸਦਾਂ ਜੋ ਆ ਪਹੁੰਚਾਈਆਂ ਜਾ ਰਹੀਆਂ ਨੇ। ਉਵੇਂ ਹੀ ਸਾਰੀ ਸੰਗਤ ਪੰਜਾਬ ਭਰ ਦੇ ਵਿੱਚ ਜੋ ਹੈ ਉਮੀਦ ਕਰਦੇ ਆ ਕਿ ਸਾਰੇ ਆਉਣਗੇ ਔਰ ਇਸ ਇਲਾਕੇ ਦੇ ਵਿੱਚ ਆ ਕੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਕਰਨਗੇ। ਤੁਸੀਂ ਦੇਖ ਰਹੇ ਹੋ ਕਿ ਇਸ ਟਾਈਮ ਕਲਾਨੌਰ ਇਲਾਕਾ ਜੋ ਕਿ ਪਾਣੀ ਦੀ ਮਾਰ ਦੇ ਥੱਲੇ ਹੈ ਔਰ ਤਕਰੀਬਨ ਚਾਰੇ ਪਾਸੋਂ ਦੀ ਦੇਖ ਰਹੇ ਹੋ ਕਿ ਤੁਸੀਂ ਪਾਣੀ ਖੜਾ ਹੋਇਆ ਹੈ। ਜ਼ਮੀਨਾਂ ਦੇ ਵਿੱਚ ਜੋ ਫਸਲਾਂ ਬੀਜੀਆਂ ਸੀ, ਉਹ ਅੱਜ ਦੇ ਟਾਈਮ ਦੇ ਦੌਰਾਨ ਜੋ ਆ ਫਸਲਾਂ ਦਾ ਨਾਸ ਹੋ ਚੁੱਕਾ ਹੈ ਔਰ ਤੁਸੀਂ ਦੇਖ ਰਹੇ ਹੋ ਕਿ ਪੂਰਾ ਇਲਾਕਾ ਜਿਹੜਾ ਪਾਣੀ ਦੀ ਮਾਰ ਦੇ ਥੱਲੇ ਹੈ। ਦੇਖੋ, ਸੜਕਾਂ ਤੱਕ ਵੀ ਪਾਣੀ ਜੋ ਹੈ ਖੜ ਗਿਆ ਹੈ। ਕਾਫੀ ਭਾਰੀ ਮਾਤਰਾ ਦੇ ਵਿੱਚ ਪਾਣੀ ਜਿਹੜਾ ਉਹ ਕ੍ਰਾਸ ਹੋ ਕੇ ਦੂਸਰੇ ਇਲਾਕੇ ਦੇ ਵਿੱਚ, ਜਾਣੀ ਕਿ ਦੂਸਰੀਆਂ ਪੈਲੀਆਂ ਦੇ ਵਿੱਚ ਜਾ ਰਿਹਾ ਹੈ। ਰਾਵੀ ਦਰਿਆ ਨੇ ਜੋ ਹੈ ਸੜਕਾਂ ਦੇ ਬੋਰਡ ਤੱਕ ਪੁੱਟ ਛੱਡੇ ਆ, ਜੋ ਸਾਈਨ ਬੋਰਡ ਲੱਗੇ ਹੋਏ ਸਨ। ਤੁਸੀਂ ਦੇਖ ਰਹੇ ਹੋ ਕਿ ਜੋ ਫੈਂਸ ਲੱਗੀ ਹੋਈ ਹੈ ਸੜਕ ਦੇ ਕਿਨਾਰੇ, ਉਹ ਵੀ ਟੁੱਟ ਕੇ ਥੱਲੇ ਬਹਿ ਗਈ ਹੈ, ਜਦ ਕਿ ਪਾਣੀ ਦਾ ਵਹਾਅ ਇੰਨਾ ਤੇਜ਼ ਚੱਲ ਰਿਹਾ ਹੈ। ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਅਰਮਿੰਦਰ ਸਿੰਘ ਤੇ ਮੈਂ ਸਰਪੰਚ ਪੱਤੀ ਮਾੜੀ ਟਾਂਡਾ, ਸ਼੍ਰੀ ਹਰਗੋਬਿੰਦਪੁਰ ਬਲਾਕ ਦਾ ਜੀ। ਜਿਵੇਂ ਕਿ ਸਾਰੇ ਭਲੀ ਭਾਂਤ ਜਾਣੂ ਆ ਕਿ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਇਸੇ ਦੇ ਮੱਦੇਨਜ਼ਰ ਅਸੀਂ ਪਿੰਡ ਦੇ ਵਿੱਚ ਇਹ ਇੱਕ ਬੇਨਤੀ ਕੀਤੀ ਸੀ ਕਿ ਅਸੀਂ ਵੀ ਇਹਦੇ ਵਿੱਚ ਜੋ ਲੋਕ ਵਿਪਤਾ ਦੀ ਘੜੀ ਦੇ ਵਿੱਚ ਉਹਨਾਂ ਦੇ ਨਾਲ ਖੜੀਏ, ਤੇ ਇਹ ਸਾਡੀ ਅਰਜ਼ ਸੁਣ ਕੇ ਪਿੰਡ ਦੇ ਜਿਹੜੇ ਸੁਰਿੰਦਰਪਾਲ, ਸਾਡਾ ਚਾਚਾ ਸ਼ੱਬੂ ਕਹੀਦਾ ਉਹਨਾਂ ਨੂੰ, ਉਹਨਾਂ ਨੇ ਸਾਨੂੰ ਮਾਲ ਡੰਗਰ ਦੇ ਲਈ ਪੱਠਿਆਂ ਦੀ ਸੇਵਾ ਕੀਤੀ ਸੀ। ਬਾਅਦ ਚ ਅਸੀਂ ਗੁਰਦੁਆਰੇ ਦੀ ਕਮੇਟੀ ਦੇ ਨਾਲ, ਪੰਚਾਇਤ ਦੇ ਨਾਲ ਮਿਲ ਕੇ ਪਿੰਡ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਕਿ ਤਿਲ ਫੁੱਲ ਜੋ ਵੀ ਦਸਵੰਧ ਆਪਣੀ ਕੱਢ ਕੇ ਮਾਇਕ ਮਦਦ ਕਰੋ ਕਿ ਜੋ ਵੀ ਇੱਥੇ ਸੁੱਕੀ ਰਸਦ ਦੀ ਲੋੜ ਆ, ਕੋਈ ਪਾਣੀ ਦੀ, ਕੋਈ ਬਿਸਕਿਟ ਦੀ, ਕੋਈ ਬ੍ਰੈਡ, ਕੋਈ ਜਿਵੇਂ ਕੋਈ ਦਵਾਈਆਂ ਲਈ ਜਾਂ ਮੱਛਰ ਮੱਖੀ ਵਧਣ ਦੀ ਉਹਦੇ ਲਈ ਕੋਈ ਇਲਾਜ ਲਈ, ਉਹ ਆਪਾਂ ਪਿੰਡ ਵਾਲਿਆਂ ਨੂੰ ਕਿਹਾ ਸੀ ਤੇ ਗੁਰਦੁਆਰੇ ਉਹਨਾਂ ਨੇ ਉਗਰਾਹੀ ਕਰਕੇ ਸਾਨੂੰ ਦਿੱਤੀ। ਤੇ ਉਹਦੇ ਲਈ ਵੀ ਮੈਂ ਆਪਣੇ ਨਗਰ ਨਿਵਾਸੀਆਂ ਦਾ, ਪੰਚਾਇਤ ਦਾ, ਗੁਰਦੁਆਰੇ ਦੀ ਕਮੇਟੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਬਾਕੀ ਜਿੰਨੀ ਸੁੱਕੀ ਰਸਦ ਆ, ਇਹਦੇ ਵਿੱਚ ਸਾਨੂੰ ਸਾਡੇ ਚਾਚਾ ਜੀ ਨੇ ਸਾਨੂੰ ਗੱਡੀ ਦੀ ਸੇਵਾ ਕੀਤੀ ਕਿ ਮੇਰੀ ਗੱਡੀ ਲੈ ਜਾਓ, ਤੇ ਅਸੀਂ ਹੁਣ ਸੁੱਕੀ ਰਸਦ ਤੇ ਇੱਕ ਟਰਾਲੀ ਸਾਡੇ ਕੋਲ ਪੂਰੀ ਪੱਠਿਆਂ ਦੀ ਹੈ ਤੇ ਉਹ ਆਪਾਂ ਲੈ ਕੇ ਆਏ ਆ। ਤੇ ਨਾਲ ਹੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਮਹਾਰਾਜ ਜੋ ਇਹ ਵਿਪਤਾ ਦੀ ਘੜੀ ਬਣੀ ਹੈ, ਇਹਦੇ ਵਿੱਚੋਂ ਪੰਜਾਬ ਨੂੰ ਉੱਭਰਨ ਦਾ ਛੇਤੀ ਉਭਾਰੇ, ਕਿਉਂਕਿ ਅਸੀਂ ਜਾਣਦੇ ਹਾਂ ਕਿ ਜਿਹੜਾ ਸਾਡਾ ਇਤਿਹਾਸ ਵੀ ਹੈ, ਪੰਜਾਬ ਕਈ ਵਾਰ ਡਿੱਗਾ ਵਾ, ਪਰ ਉਹ ਤੋਂ ਵੀ ਦੁੱਗਣਾ ਚੁੱਗਣਾ ਹੋ ਕੇ ਉਹ ਖੜਾ ਹੋਇਆ ਵਾ। ਇਸ ਵਾਰੀ ਵੀ ਗੁਰੂ ਮਹਾਰਾਜ ਜੋ ਇਹ ਸਥਿਤੀਆਂ ਪ੍ਰਸਥਿਤੀਆਂ ਬਣੀਆਂ ਨੇ, ਉਹ ਜਿੱਦਾਂ ਵੀ ਬਣੀਆਂ, ਮੈਂ ਭਾਵੇਂ ਉਹ ਸਰਕਾਰੀ ਦਰਬਾਰਾਂ ਕਰਕੇ ਬਣੀਆਂ, ਜਿੱਦਾਂ ਵੀ ਬਣੀਆਂ, ਉਹਦੇ ਵਿੱਚ ਅਸੀਂ ਉਮੀਦ ਕਰਦੇ ਹਾਂ ਕਿ ਅਸੀਂ ਇਕਜੁੱਟ ਹੋ ਕੇ ਖੜੇ ਹੋਈਏ ਤੇ ਆਉਣ ਵਾਲੀ ਇਹ ਵਿਪਤਾ ਦੀ ਘੜੀ ਸਹਿਜ ਹੀ ਲੰਘ ਜਾਵੇ।
ਭਾਜੀ, ਜਿਵੇਂ
ਸਰਕਾਰਾਂ ਵੀ ਆਪਣੀਆਂ ਕੋਸ਼ਿਸ਼ਾਂ ਕਰ ਰਹੀਆਂ ਨੇ ਕਿ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਜਿਹੜਾ ਦੌਰਾ ਕਰਕੇ ਔਰ ਲੋਕਾਂ ਦੀਆਂ ਮਤਲਬ ਮੁਸ਼ਕਲਾਂ ਸੁਣ ਰਹੀਆਂ ਨੇ। ਜਿਵੇਂ ਜ਼ਰੂਰਤਾਂ ਵੱਧ ਹੈ, ਕਿਉਂਕਿ ਅੱਜ ਪਾਣੀ ਖੜਾ ਹੋਇਆ, ਕੱਲ੍ਹ ਨੂੰ ਮੱਛਰ ਵੀ ਹੋਏਗਾ, ਕੱਲ੍ਹ ਨੂੰ ਬਿਮਾਰੀਆਂ ਵੀ ਫੈਲਣਗੀਆਂ ਤੇ ਤਕਰੀਬਨ ਮੈਡੀਸਿਨ ਦੀ ਜਿਹੜੀ ਜ਼ਰੂਰਤ ਬਹੁਤ ਹੈ ਲੋਕਾਂ ਦੇ ਵਿੱਚ। ਤੇ ਕੋਈ ਮੈਸੇਜ ਦੇਣਾ ਚਾਹੋਗੇ ਆਪਣੇ ਯੂਥ ਨੂੰ?
ਸਰਕਾਰ ਆਪਣੇ ਤੌਰ ਤੇ ਵੈਸੇ ਜਿੰਨਾ ਅਸੀਂ ਨਿਊਜ਼ ਰਾਹੀਂ ਦੇਖ ਰਹੇ ਹਾਂ, ਬਹੁਤ ਵਧੀਆ ਵਧੀਆ ਉਪਰਾਲੇ ਕਰ ਰਹੇ ਨੇ ਤੇ ਆਪਾਂ ਇਹੋ ਕੋਸ਼ਿਸ਼ ਜਾਂ ਇਹ ਕਵਾਂਗੇ ਕਿ ਇਹ ਜਿਹੜੀ ਲੋਕਾਂ ਦੀ ਮਦਦ ਦੇ ਨਾਲ, ਲੋਕਾਂ ਦੇ ਸਹਿਯੋਗ ਨਾਲ ਇਹ ਘੜੀ ਦੇ ਵਿੱਚ ਸਰਕਾਰਾਂ ਦਾ ਨਾਲ ਵੀ ਸਾਨੂੰ ਸਾਥ ਦੇਣਾ ਪੈਣਾ ਹੈ, ਤਾਂ ਹੀ ਇਹ ਜਿਹੜੀ ਮੁਸ਼ਕਲ ਦੀ ਘੜੀ ਦੇ ਵਿੱਚੋਂ ਇਹ ਲੰਘ ਪਾਵਾਂਗੇ।
ਧੰਨਵਾਦ ਜੀ।